ਪਹਿਲਾਂ ਤਾਂ ਬਾਬਾ ਨਾਨਕ ਤੈਨੂੰ ਮਿਹਰ ਕਰੇ ਬਾਪੂ, ਤੰਦਰੁਸਤੀ ਬਖਸ਼ੇ ਤੈਨੂੰ।
ਤੁਹਾਨੂੰ ਕਰਨਾ ਭਾਈ ਤੰਦਰੁਸਤੀਆਂ ਰੱਖੇ ਪਰਮਾਤਮਾ, ਤੁਸੀਂ ਸਾਡੇ ਮਾਂ ਪਿਓ।
ਨਾਲੇ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਮਨਜੀਤ ਸਿੰਘ, ਜਦੋਂ ਬਾਪੂ ਜੀ ਸਾਡੇ ਕੋਲ ਆਏ ਸੀ ਯੂਪੀ ਤੋਂ, ਅੱਖਾਂ ਤੋਂ ਬਲਾਈਂਡ ਸੀ, ਦਿਖਦਾ ਨਹੀਂ ਸੀ ਬਾਪੂ ਨੂੰ, ਔਰ ਕਿੰਨੇ ਹੀ ਸਾਲਾਂ ਤੋਂ, 7-8 ਸਾਲਾਂ ਤੋਂ ਅੰਨ੍ਹੇ ਸੀ ਬਾਪੂ ਜੀ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਇੱਥੇ ਆਏ ਬਾਪੂ ਨੂੰ ਇੱਕ ਵਾਰੀ ਤਾਂ ਸਾਰੇ ਡਾਕਟਰਾਂ ਨੇ ਜਵਾਬ ਦੇਤਾ, ਬਾਪੂ ਇੱਥੋਂ ਹਿੱਲਿਆ ਨਹੀਂ। ਬਾਪੂ ਨੂੰ ਇੱਕ ਜਿਵੇਂ ਆਸ ਸੀਗੀ, ਇੱਕ ਉਮੀਦ ਸੀ, ਇੱਕ ਭਰੋਸਾ ਸੀ ਵੀ ਮੈਂ ਇੱਥੋਂ ਠੀਕ ਹੋ ਕੇ ਹੀ ਜਾਣਾ। ਕਰੀਬ ਇੱਕ ਸਾਲ ਬਾਪੂ ਇੱਥੇ ਬੈਠਾ ਰਿਹਾ, ਹੌਲੀ ਹੌਲੀ ਦਵਾਈ ਪਾਉਂਦੇ ਰਹੇ ਅੱਖਾਂ 'ਚ। ਡਾਕਟਰਾਂ ਨੇ ਜਿਨ੍ਹਾਂ ਨੇ ਜਵਾਬ ਦਿੱਤਾ ਸੀ, ਮੁੜ ਕੇ ਉਹੀ ਡਾਕਟਰ ਕਹਿਣ ਲੱਗ ਗਏ ਵੀ ਅੱਖਾਂ ਦੀ ਰੌਸ਼ਨੀ ਬਣ ਸਕਦੀ। ਤਾਂ ਫਿਰ ਡਾਕਟਰ ਸਾਹਿਲ ਗੋਇਲ ਤੋਂ ਆਪਰੇਸ਼ਨ ਕਰਾਇਆ, ਇੱਕ ਅੱਖ ਦੀ ਸਰਜਰੀ ਹੋਈ, ਪੁਤਲੀ ਪਈ, ਤੇ ਉਸ ਤੋਂ ਬਾਅਦ ਡਾਕਟਰਾਂ ਨੇ ਪੁਤਲੀ ਪਾ ਕੇ ਅੱਖ ਮੂਹਰਿਓਂ ਬੰਦ ਕਰਤੀ ਸੀ, ਆਉਂਦੀ ਸੀ। ਤੇ ਉਹ ਕਹਿੰਦੇ ਸੀ ਜਿਵੇਂ ਜਿਵੇਂ ਅੱਖ ਖੁੱਲੂਗੀ ਆਪੇ ਹੀ ਹੌਲੀ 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 ਦਿਖਣ ਲੱਗ ਜੂ। ਪਹਿਲਾਂ ਬਾਪੂ ਜੀ ਨੂੰ ਮਾੜਾ ਜਿਹਾ ਇੱਕ ਅੱਖ ਟਾਂਕਾ ਖੁੱਲਿਆ ਦਿਖਣ, ਹੌਲੀ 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 ਇੱਕ ਅੱਖ ਨਾਲ ਪੂਰੀ ਦੁਨੀਆ ਦਿਖਣ ਲੱਗ ਗਈ ਬਾਪੂ, ਸਾਰੇ ਦੁਨੀਆ ਦੇ ਰੰਗ ਦਿਖਣ ਲੱਗ ਗਏ ਬਾਪੂ ਨੂੰ। ਜਿਹੜਾ ਬਾਪੂ ਬੇਰੰਗ ਹੋ ਗਿਆ ਸੀ, ਸਿਰਫ ਕਾਲਾ ਹਨੇਰਾ ਹੀ ਦੀਂਹਦਾ ਸੀਗਾ, ਉਹ ਬਾਪੂ ਰੰਗਾਂ ਦੇ ਵਿੱਚ, ਰੰਗੀਨ ਦੁਨੀਆ ਦੇ ਵਿੱਚ ਜਿਉਣ ਜੋਗਾ ਹੋ ਗਿਆ ਸੀ। ਇਹਦੇ ਪਿੱਛੇ ਕਾਰਨ ਕੀ ਆ? ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ, ਉਹਨਾਂ ਦੀ ਕਿਰਪਾ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ। ਕਿੰਨੇ ਹੀ ਸਾਡੇ ਪਰਿਵਾਰ ਦੇ ਵਿੱਚ ਮੈਂਬਰ ਨੇ, ਗੁਰਪ੍ਰੀਤ ਵੀਰ ਆ, ਉਹ ਵੀ ਅੱਖਾਂ ਤੋਂ ਅੰਨ੍ਹਾ ਆਇਆ ਸੀ ਵੀਰਾ, ਅੱਜ ਉਹ ਕੱਪੜਿਆਂ ਦੀ ਸੇਵਾ ਕਰਦਾ। ਇਦਾਂ ਹੀ ਬਾਪੂ ਅੱਖਾਂ ਤੋਂ ਅੰਨ੍ਹਾ ਆਇਆ ਸੀ, ਬਾਪੂ ਪ੍ਰਸ਼ਾਦੇ ਦੀ ਸੇਵਾ ਕਰਦਾ। ਨਵੀਂ ਬਿਲਡਿੰਗ ਦੇ ਵਿੱਚ ਜਿੰਨਾ ਪ੍ਰਸ਼ਾਦਾ ਜਾਣਾ, ਇੱਥੋਂ ਥੱਲਿਓਂ ਕਿਚਨ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ, ਰੇਹੜੀ ਬਣਾਏ ਹੋਏ ਸਾਡੇ, ਉਹ ਭਰ ਭਰ ਕੇ ਦੇਗੇ ਦਾਲਾਂ ਦੇ, ਪ੍ਰਸ਼ਾਦੇ ਦੇ, ਚੌਲਾਂ ਦੇ, ਚਾਹ ਦੇ ਲੰਗਰ ਸਾਰੇ ਬਾਪੂ ਨੇ, ਨਾਲ ਇਹਦੀ ਪੂਰੀ ਟੀਮ ਆ 4, 5, 6 ਜਾਣੇ, ਉਹ ਵੀ ਸਾਰੇ ਪੇਸ਼ੈਂਟ ਹੀ ਸੀਗੇ। ਤੇ ਇਹਨਾਂ ਸਾਰਿਆਂ ਨੇ ਸਾਰਾ ਦਿਨ ਸੇਵਾ ਕਰਨੀ ਹੈ। ਤੜਕਿਓਂ ਚਾਹ ਤੋਂ ਸ਼ੁਰੂ ਹੋ ਜਾਣਾ, ਪ੍ਰਸ਼ਾਦਾ, ਪ੍ਰਸ਼ਾਦੇ ਤੋਂ ਬਾਅਦ ਫਿਰ ਜਿਹੜੀਆਂ ਫਰੂਟ ਦੀ ਸੇਵਾਵਾਂ ਹੋ ਗਈਆਂ, ਫਿਰ ਦੁਪਹਿਰੇ 3 ਵਾਲੀ ਚਾਹ, ਖਿਚੜੀ ਆ ਗਈ, ਆਪਣੀਆਂ ਆਪਣੀਆਂ ਸੇਵਾਵਾਂ ਸਾਰਾ ਦਿਨ ਨਿਭਾਉਂਦੇ ਰਹਿੰਦੇ। ਤੇ ਅੱਜ ਇਹ 8 ਦਿਨਾਂ ਵਾਸਤੇ ਵਾਪਸ ਆਪਣੇ ਪਿੰਡ ਚੱਲੇ ਨੇ, ਮਿਲਣ ਚੱਲੇ ਨੇ ਆਪਣਿਆਂ ਨੂੰ। ਜਿਹੜਿਆਂ ਦੇ ਕੋਲੇ ਬਾਪੂ ਰਹਿ ਰਿਹਾ ਸੀ, ਉਹ ਬਾਪੂ ਦੇ ਆਪਣੇ ਨਹੀਂ ਸੀ। ਬਾਪੂ ਦੇ ਜਿਹੜੇ ਆਪਣੇ ਸੀ, ਉਹਨਾਂ ਨੇ ਬਾਪੂ ਨੂੰ ਰੱਖਣ ਤੋਂ ਵੀ ਮਨਾ ਕਰਤਾ ਸੀ, ਪਰ ਫਿਰ ਵੀ ਆਪਣਾ ਖੂਨ ਆ, ਕਿਤੇ ਨਾ ਕਿਤੇ ਖਿੱਚ ਪੈਂਦੀ ਆ। ਤੇ ਬਾਪੂ ਅੱਜ ਆਪਣਿਆਂ ਨੂੰ ਮਿਲਣ ਚੱਲਿਆ। ਅਰਦਾਸ ਕਰਿਓ ਮਨਜੀਤ ਸਿੰਘ ਤਾ ਜ਼ਿੰਦਗੀ ਇਸੇ ਤਰ੍ਹਾਂ ਹੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਠੀਕ ਆ ਬਾਪੂ, ਜਿਉਂਦਾ ਵਸਦਾ ਰਹੇ। ਮੁੜਾਂਗੇ 7-8 ਦਿਨਾਂ ਨੂੰ, ਠੀਕ ਆ?
ਹਾਂ, 8 ਦਿਨ ਤੋਂ ਪਹਿਲਾਂ 10 ਦਿਨ ਨਹੀਂ, 9 ਦਿਨਾਂ 'ਚ ਆ ਗਿਆ, ਪਹਿਲਾਂ ਹੀ ਆ ਜਾਊਂਗਾ।
ਹਾਂ ਠੀਕ, ਬਸ ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ।